ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਫਿਰੋਜ਼ਪੁਰ ਵਿੱਚ ਬਸੰਤ ਦਾ ਜਿਹੜਾ ਤਿਉਹਾਰ ਹੈਗਾ, ਉਹਦੇ ਨੂੰ ਲੈ ਕੇ ਜਿਹੜਾ ਕਾਫੀ ਜੋ ਨੌਜਵਾਨਾਂ ਦੇ ਵਿੱਚ ਸ਼ੌਂਕ ਹੈ ਉਹ ਦੇਖਣ ਨੂੰ ਮਿਲਦਾ, ਚਾਹੇ ਨੌਜਵਾਨ ਹੋਣ ਚਾਹੇ ਉਮਰ ਦਰਾਜ ਲੋਕ ਹੋਣ, ਉਹਨਾਂ 'ਚ ਵੀ ਕਾਫੀ ਸ਼ੌਂਕ ਹੁੰਦਾ, ਕਿਉਂਕਿ ਇਹ ਜਿਹੜਾ ਇਹੋ ਜਿਹਾ ਤਿਉਹਾਰ ਹੁੰਦਾ ਵੀ ਜਿੱਥੇ ਬਾਹਰ ਫੋਰਨ ਵੀ ਗਏ ਜਿਹੜੇ ਆ ਫਿਰੋਜ਼ਪੁਰ ਦੇ ਵਾਸੀ, ਉਹ ਵੀ ਜਿਹੜੇ ਵਾਪਸ ਆ ਕੇ ਇੱਥੇ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਉਹ ਮਨਾਉਂਦੇ ਨੇ ਤੇ ਛੱਤਾਂ ਦੇ ਚੜ੍ਹ ਕੇ ਜਿਹੜਾ ਉਹ ਪਤੰਗਬਾਜ਼ੀ ਕਰਦੇ ਨੇ। ਤੇ ਇਹਨੂੰ ਲੈ ਕੇ ਪਹਿਲਾਂ ਹੀ ਕਿੰਨੀਆਂ ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਚੱਲਦੀਆਂ, ਉਹ ਵੀ ਅਸੀਂ ਤੁਹਾਨੂੰ ਇੱਕ ਵਾਰ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ ਵੀ ਕਿਵੇਂ ਇੱਥੇ ਜਿਹੜੇ ਲੋਕ ਆ ਇਸ ਕਦਰ ਜਿਹੜੇ ਉਤਾਵਲੇ ਰਹਿੰਦੇ ਆ ਕਿ ਵੱਡੇ ਵੱਡੇ ਪਤੰਗ ਜਿਹੜੇ ਆਪਣੇ ਬੱਚਿਆਂ ਦੇ ਕੱਦ ਤੋਂ ਵੀ ਉੱਚੇ ਜਿਹੜੇ ਹੁੰਦੇ ਨੇ, ਉਹਨਾਂ ਤੋਂ ਵੱਡੀਆਂ ਪਤੰਗਾਂ ਜਿਹੜੀਆਂ ਤਿਆਰ ਕਰਵਾਉਂਦੇ ਨੇ ਤੇ ਉਹਨਾਂ ਦਾ ਜਿਹੜਾ ਸ਼ੌਂਕ ਆਪਣਾ ਸ਼ੌਂਕ ਜਿਹੜਾ ਪੂਰਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਕਾਰੀਗਰ ਆ ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਮਿਲਦਾ ਵੀ ਉਹ ਮਤਲਬ ਕਿ ਜਿਹੜਾ ਵੀ ਪਤੰਗ ਦਾ ਜਿਹੜਾ ਆਰਡਰ ਹੈਗਾ ਉਹਨੂੰ ਵੀ ਪੂਰਾ ਕਰ ਸਕਣ, ਕਿਉਂਕਿ ਇੰਨੀ ਜਿਹੜਾ ਵੀ ਸ਼ੌਂਕ ਹੈ ਫਿਰੋਜ਼ਪੁਰ ਵਿੱਚ ਦੇਖਣ ਨੂੰ ਮਿਲਦਾ। ਤੇ ਇੱਥੇ ਇੱਕ ਨੌਜਵਾਨ ਹੈ ਜਿਹੜੇ ਪਤੰਗ ਨੂੰ ਤਿਆਰ ਕਰਦਾ ਪਿਆ, ਕਾਫੀ ਵੱਡੀਆਂ ਜਿਹੜੀਆਂ ਪਤੰਗਾਂ ਜਿਹੜੀਆਂ ਉਹ ਜਿਹੜੀਆਂ ਤਿਆਰ ਕਰਦਾ ਦਿਖਾਈ ਦੇ ਰਿਹਾ। ਇਹਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਾਈ, ਇੱਥੇ ਬਸੰਤ ਦਾ ਤਿਉਹਾਰ ਤੁਸੀਂ ਕਿਵੇਂ ਪਹਿਲਾਂ ਦਾ ਦੇਖਦੇ ਹੋ?
ਬਹੁਤ ਵਧੀਆ ਜੀ। ਮੈਂ ਕਹਿੰਦਾ ਇੱਥੋਂ ਦਾ ਬਸੰਤ ਕਿਤੇ ਹੋਰ ਹੋ ਹੋ ਨਹੀਂ ਸਕਦਾ ਜੀ, ਨਾਂ ਨਹੀਂ ਲੈ ਸਕਦੇ ਆਪਾਂ। ਜਿੱਦਾਂ ਕਿ ਮਤਲਬ ਆਪਾਂ ਮੈਂ ਕਹਿੰਦਾ ਕੁਛ ਮੈਂ ਬਿਆਨ ਨਹੀਂ ਕਰ ਸਕਦਾ ਜੀ।
ਤੁਸੀਂ ਜਿਹੜੀ ਪਤੰਗਾਂ ਤਿਆਰ ਕਰ ਰਹੇ ਹੋ, ਇਹ ਤੁਸੀਂ ਮਤਲਬ ਕਿ ਆਰਡਰ ਤੇ ਤਿਆਰ ਕਰਦੇ ਹੋ ਜਾਂ ਕਿੰਨੀ ਦੇਰ ਤੋਂ ਇਹ ਕੰਮ ਨੂੰ ਜਿਹੜਾ ਤੁਸੀਂ ਕਰਦੇ ਹੋ ਐਜ਼ ਏ ਕਾਰੀਗਰ?
ਨਹੀਂ ਜੀ, ਆਪਾਂ ਸਾਰਾ ਕੰਮ ਹੀ ਆਰਡਰ 'ਤੇ ਤਿਆਰ ਕਰਦੇ ਹਾਂ ਜੀ। ਜਿਵੇਂ ਜਿਵੇਂ ਆਪਾਂ ਨੂੰ ਮੁੰਡੇ ਕਹਿ ਜਾਂਦੇ ਆ ਕਿ ਇੰਨੇ ਐਡਾ ਵੱਡਾ ਪਤੰਗ ਚਾਹੀਦਾ, ਮਤਲਬ ਆਪਾਂ ਨੂੰ ਜਿੱਡਾ ਵੀ ਪਤੰਗ, ਜਿੱਡਾ ਵੀ ਤੁਸੀਂ ਪਤੰਗ ਵਧਾਉਣਾ ਚਾਹੁੰਦੇ ਜੀ, ਮਤਲਬ ਆਪਾਂ ਇੱਥੇ ਤਿਆਰ ਕਰਦੇ ਹਾਂ। ਸਾਰੇ ਮੁੰਡੇ ਹੀ ਆਪਣੇ ਜਿਹੜੇ ਵੀ ਆਉਂਦੇ, ਦੋਸਤ ਆਉਂਦੇ ਆਪਣੇ, ਸਾਰੇ ਸੱਜਣ ਮਿੱਤਰ, ਫਿਰੋਜ਼ਪੁਰ ਦੇ ਜਿੰਨੇ ਵੀ ਵਾਸੀ ਆ, ਸਾਰੇ ਇੱਥੋਂ ਮੇਰੇ ਤੋਂ ਪਤੰਗ ਲੈ ਕੇ ਜਾਂਦੇ ਆ ਵੱਡੇ।
ਕਿੰਨੀ ਦੇਰ ਤੋਂ ਤੁਸੀਂ ਕੰਮ ਕਰ ਰਹੇ ਹੋ ਤੇ ਕਿੰਨੀ ਕੁ ਮੁਸ਼ਕਲ ਵੀ ਆਉਂਦੀ ਹੈ ਜਾਂ ਕਿੰਨੀ ਕੁ ਮਿਹਨਤ ਲੱਗਦੀ ਹੈ ਇਹਦੇ 'ਚ?
ਮਿਹਨਤ ਤਾਂ ਪੁੱਛੋ ਨਾ, ਮਿਹਨਤ ਤਾਂ ਕਾਫੀ ਆ, ਪਰ ਜਿਹੜਾ ਕਹਿ ਦਿੰਦੇ ਆਪਾਂ ਸ਼ੌਂਕ ਦਾ ਮੁੱਲ ਨਹੀਂ ਹੈਗਾ ਕੋਈ, ਉਹ ਚੀਜ਼ ਆ ਜੀ। ਮੈਨੂੰ ਕੰਮ ਕਰਦੇ ਨੂੰ ਤਿੰਨ ਸਾਲ ਹੋ ਚੁੱਕੇ ਆ ਜੀ, ਆਹ ਮੇਰਾ ਤੀਜਾ ਸਾਲ ਆ ਅਤੇ ਮੈਂ ਇੱਥੇ ਰਹਿੰਦਾ।
ਤੁਸੀਂ ਜਿਹੜਾ ਇਹ ਪਤੰਗ ਬਣਾਉਣ ਦਾ ਜਿਹੜਾ ਵੱਲ ਹੈਗਾ ਉਹ ਕਿਸੇ ਕੋਲ ਸਿੱਖਿਆ ਸੀ, ਤੁਹਾਡਾ ਕੋਈ ਉਸਤਾਦ ਹੈ ਜਾਂ ਮਤਲਬ ਤੁਸੀਂ ਦੇਖ ਦੇਖ ਕੇ ਜਿਹੜਾ ਸਾਰਾ ਕੰਮ ਕਰਦੇ ਹੋ?
ਨਹੀਂ ਜੀ, ਮੈਂ ਕਿਸੇ ਕੋਲ ਨਹੀਂ ਸਿੱਖਿਆ। ਮੈਂ ਇੱਕ ਵਾਰੀ ਘਰੇ ਟਰਾਈ ਕੀਤਾ ਸੀਗਾ, ਬਸ ਇੱਕ ਵਾਰੀ ਟਰਾਈ ਕੀਤਾ, ਸਹੀ ਬਣ ਗਿਆ। ਕਰਦੇ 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 ਬਸ ਪਤਾ ਨਹੀਂ ਕਦੋਂ ਹੀ ਆਪਾਂ ਨੂੰ ਇਸ ਫੀਲਡ 'ਚ ਆ ਗਿਆ ਮੈਂ।
ਕਿੰਨਾ ਕੁ ਭਾਜੀ ਮਤਲਬ ਸ਼ੌਂਕ ਲੱਗਦਾ, ਕਿੰਨੇ ਕੁ ਆਰਡਰ ਤੁਹਾਨੂੰ ਆਉਂਦੇ ਆ ਕਿ ਜਿਹੜੇ ਬੱਚੇ ਆਰਡਰ ਦਿੰਦੇ ਆ, ਮੁੰਡੇ ਨੌਜਵਾਨ ਆਰਡਰ ਦਿੰਦੇ ਆ, ਕਿ ਉਹਨੂੰ ਪੂਰਾ ਪੂਰਾ ਕਰ ਲੈਂਦੇ ਹੋ?
ਮੈਂ ਕਹਿੰਦਾ ਜੀ ਪੂਰਾ ਕਰਨ ਦੀ ਕੋਸ਼ਿਸ਼ ਤਾਂ ਮੈਂ ਕਰ ਰਿਹਾ ਵਾਂ, ਆਰਡਰ ਤਾਂ ਮੇਰੇ ਕੋਲ ਬਹੁਤ ਜ਼ਿਆਦਾ ਆ ਚੁ- ਆ ਚੁੱਕਿਆ ਵਾ ਇਸ ਟਾਈਮ। ਬਾਕੀ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਮੈਂ ਹੋਰ ਆਰਡਰ ਤਾਂ ਫੜਨੇ ਬੰਦ ਕਰਤੇ ਆ ਜੀ। ਲੋਕੀ ਆਉਂਦੇ ਨੇ, ਕਹਿੰਦੇ ਨੇ ਕਿ ਯਾਰ ਮੇਰਾ ਬਣਾ ਦੇ, ਮੇਰਾ ਬਣਾ ਦੇ, ਪਹਿਲਾਂ ਮੇਰਾ ਤਿਆਰ ਕਰ ਦੇ। ਮੈਂ ਆਰਡਰ ਫੜ ਹੀ ਨਹੀਂ ਰਿਹਾ ਜੀ ਕਿਸੇ ਦਾ ਵੀ ਹੁਣ ਤਾਂ।
ਇਹ ਜਿਹੜਾ ਤੁਸੀਂ ਬਣਾ ਰਹੇ ਹੋ, ਕਿਹੜਾ ਪੇਪਰ ਭਾਜੀ ਵਰਤਦੇ ਹੋ, ਕਿਹੜਾ ਤੀਲਾ ਵਰਤਦੇ ਹੋ ਤਾਂ ਕਿ ਜਿਹੜਾ ਵੀ ਇਹ ਪ- ਪਤੰਗ ਪਤੰਗ ਜਿਹੜੀ ਵੱਡੀ ਬਣਦੀ ਆ ਵੀ ਉੱਪਰ ਅਸਮਾਨ ਤੇ ਲੱਗੀ ਰਹੇ?
ਜੀ ਮੈਂ ਗੁੱਡੀ ਪੇਪਰ ਇੱਕ ਕਰਦਾ ਜੀ ਅਤੇ ਇੱਕ ਬਟਰ ਪੇਪਰ ਆਪਣੇ ਕੋਲ ਹੁੰਦਾ ਵਾ, ਠੀਕ ਹੈ ਜੀ। ਅੰਮ੍ਰਿਤਸਰ ਤੋਂ ਸਾਰਾ ਪੇਪਰ ਆਉਂਦਾ ਜੀ ਅਤੇ ਤੀਲਾ ਆਪਾਂ ਨੂੰ ਫਰੀਦਕੋਟ ਤੋਂ ਆਉਂਦਾ ਵਾ, ਠੀਕ ਹੈ ਜੀ। ਲੋਕਲ ਵੀ ਮਿਲ ਜਾਂਦਾ ਵਾ ਬਾਕੀ, ਪਰ ਲੋਕਲ ਉੱਦਾਂ ਦਾ ਨਹੀਂ ਮਿਲਦਾ ਜੋ ਇਹ ਬਾਂਸ ਹੁੰਦਾ ਵਾ ਤੀਲਾ। ਆਹ ਦੇਖੋ, ਇਹ ਬਾਂਸ ਦਾ ਤੀਲਾ ਹੁੰਦਾ।
ਜਿਹੜੀ ਗੱਲਾਂ ਭਾਜੀ ਅਸੀਂ ਸੁਣਦੇ ਆ ਵੀ ਬਰੇਲੀ ਤੋਂ ਜਿਹੜਾ ਗੁੱਡਾ ਤਿਆਰ ਹੁੰਦਾ, ਉਹਦਾ ਤੀਲਾ ਕਾਲਾ ਹੁੰਦਾ, ਉਹਦੇ ਤੇ ਇਹਨਾਂ 'ਚ ਕੀ ਫਰਕ ਹੁੰਦਾ ਜਦੋਂ ਤੁਸੀਂ ਤਿਆਰ ਕਰਦੇ ਹੋ?
ਫਰਕ ਕੁਛ ਨਹੀਂ ਹੁੰਦਾ, ਹੁੰਦਾ ਉਹ ਵੀ ਬਾਂਸ ਹੀ ਆ। ਕਾਲਾ ਉਹ ਇਸ ਕਰਕੇ ਹੁੰਦਾ, ਉਹਨਾਂ ਨੂੰ ਮੋਮਬੱਤੀ ਉੱਤੇ ਨਾ ਸੇਕਾ ਵਗੈਰਾ ਲਵਾਉਂਦੇ ਨੇ, ਠੀਕ ਹੈ ਜੀ, ਇਸ ਕਰਕੇ ਉਹ ਕਾਲਾ ਹੋ ਜਾਂਦਾ ਵਾ। ਪਰ ਹੁਣ ਇਹ ਹੁੰਦਾ ਉਹ ਵੀ ਬਾਂਸ ਹੀ ਆ ਜੋ ਆਪਾਂ ਯੂਜ਼ ਕਰਦੇ ਹਾਂ।
ਤੇ ਕੀ ਫਰਕ ਰਹਿੰਦਾ ਪਤੰਗ ਤਿਆਰ ਹੋਣ 'ਚ, ਉਹਦੀ ਪਤੰਗ ਤਿਆਰ ਕੀਤੀ ਤੇ ਇਸ ਤੀਲੇ ਦੀ ਪਤੰਗ ਤਿਆਰ ਕੀਤੀ?
ਇਸ ਉਹਦੀ ਇਹ ਆ ਕਿ ਜੋ ਛੋਟਾ ਗੁੱਡਾ ਹੁੰਦਾ ਵਾ, ਉਹਨੂੰ ਛੋਟੇ ਗੁੱਡੇ ਨੂੰ ਖਿੱਚ ਪੈ ਜਾਂਦੀ ਆ ਜੀ, ਜਦੋਂ ਆਪਾਂ ਮਤਲਬ ਉਹਦੇ ਨਾਲ ਕਾਲੇ ਤੀਲੇ ਨਾਲ ਆਪਾਂ ਯੂਜ਼ ਕਰਦੇ ਹਾਂ ਤੀਲਾ, ਠੀਕ ਹੈ ਜੀ। ਜਿਹੜਾ ਆਪਣਾ ਤੀਲਾ ਹੁੰਦਾ, ਇਹਨੂੰ ਨੋਰਮਲ 'ਚ ਹੀ ਖਿੱਚ ਪੈ ਜਾਂਦੀ ਆ, ਕਿਉਂਕਿ ਇਹ ਵਾਂਸ ਗਿੱਲਾ ਹੁੰਦਾ ਜੀ।
ਹੁਣ ਤੁਸੀਂ ਜਿਹੜੇ ਇਸ ਟਾਈਮ ਤਿਆਰ ਕਰਦੇ ਪਏ ਹੋ, ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਆਰਡਰ ਆ? ਕਿੱਡਾ ਕੁ ਵੱਡਾ ਜਿਹੜਾ ਪਤੰਗ ਆ ਤੁਸੀਂ ਸਭ ਤੋਂ ਵੱਡਾ ਜਿਹੜਾ ਤਿਆਰ ਕਰਕੇ ਦਿੱਤਾ ਹੈ?
ਮੈਂ ਜੀ ਸੋਲਾਂ ਫੁੱਟ ਦਾ ਪਤੰਗ ਤਿਆਰ ਕਰਕੇ ਦਿੱਤਾ ਹੋਇਆ ਵਾ, ਠੀਕ ਹੈ ਜੀ। ਪਿਛਲੇ ਕੰਪੀਟੀਸ਼ਨ 'ਚ ਆਪਣਾ ਅਠਾਰਾਂ ਫੁੱਟ ਦਾ ਪਤੰਗ ਵੀ ਗਿਆ ਸੀਗਾ ਅਤੇ ਜੋ ਆਪਣੇ ਫਿਰੋਜ਼ਪੁਰ ਕੰਪੀਟੀਸ਼ਨ ਹੋਇਆ ਸੀਗਾ, ਠੀਕ ਹੈ ਜੀ। ਆਰਡਰ ਆਪਣੇ ਕੋਲ ਬਹੁਤ ਆ ਇਸ ਟਾਈਮ ਅਤੇ ਬਸ ਆਪਾਂ
ਆਮ ਜਿਹੜੇ ਪਤੰਗ ਆ ਕਿੰਨੇ ਕੁ ਮਤਲਬ ਕਿ ਫੁੱਟ ਦਾ ਜਿਹੜੇ ਤਿਆਰ ਕਰਦੇ ਹੋ, ਜਿਹੜੇ ਜ਼ਿਆਦਾਤਰ ਲੋਕ ਮੰਗਦੇ?
ਆਮ ਆਪਣੇ ਜੀ ਆਪਣੇ ਕੋਲ ਤਿੰਨ ਫੁੱਟ ਤੋਂ ਸਟਾਰਟ ਹੋ ਜਾਂਦਾ ਪਤੰਗ, ਤਿੰਨ ਫੁੱਟ ਤੋਂ ਲੈ ਕੇ ਅਠਾਰਾਂ ਫੁੱਟ ਤੱਕ, ਸੋਲਾਂ ਫੁੱਟ ਤੱਕ ਆਪਣੇ ਕੋਲ ਸਾਰੇ ਪਤੰਗ ਮਿਲਦੇ।
ਕੀ ਇੰਨੀ ਜਿਹੜੀ ਮਿਹਨਤ ਕਰਦੇ ਹੋ, ਇਹਦਾ ਫਲ ਵੀ ਮਿਲਦਾ ਕਿ ਜਾਂ ਮਤਲਬ ਕਹਿ ਸਕਦੇ ਹਾਂ ਵੀ ਇੱਕ ਸ਼ੌਂਕ ਹੈ ਜਾਂ ਸੇਵਾ ਹੀ ਆ?
ਤੁਸੀਂ ਮੰਨ ਲਓ ਸ਼ੌਂਕ ਹੀ ਆ ਜੀ, ਸ਼ੌਂਕ ਹੀ ਆ। ਬਾਕੀ ਨਹੀਂ, ਮਿਹਨਤ ਦਾ ਫਲ ਵੀ ਹੈਗਾ ਜੀ ਇਹਦੇ ਵਿੱਚ। ਇਹ ਨਹੀਂ ਆਪਾਂ ਕਹਿ ਸਕਦੇ ਕਿ ਮਿਹਨਤ ਦਾ ਫਲ ਨਹੀਂ ਹੈਗਾ, ਮਿਹਨਤ ਦਾ ਫਲ ਵੀ ਹੈਗਾ। ਬਾਕੀ ਸ਼ੌਂਕ ਆਪਣਾ ਜਿਹੜਾ ਹੈਗਾ, ਸ਼ੌਂਕ ਹੀ ਆ।
ਤੁਸੀਂ ਤਿਆਰ ਕਰੋ, ਕਰਕੇ ਦਿਖਾ ਦਿਓ ਸਾਨੂੰ ਵੀ ਕਿਸ ਤਰ੍ਹਾਂ ਪਤੰਗ ਜਿਹੜੀ ਆ ਤਿਆਰ ਕਰਦੇ ਹੋ, ਵੀ ਇਹ ਦਿਖਾਓ ਮਾੜਾ ਜਿਹਾ ਸਾਨੂੰ, ਅਸੀਂ ਤੁਹਾਡੇ ਨਾਲ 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 ਦੇਖਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਜਿਹੜੀ ਆ ਪਤੰਗ ਆ ਉਹ ਤਿਆਰ ਕਰਦੇ ਹੋ।
ਲਓ ਜੀ।
ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਦੇਖੋ ਕਿਸ ਤਰ੍ਹਾਂ ਪੇਪਰ ਦਾ ਜਿਹੜੀ ਵਰਤੋਂ ਕੀਤੀ ਜਾਂਦੀ ਆ, ਤੀਲੇ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਪਤੰਗ ਨੂੰ ਜਿਹੜਾ ਅਮਲੀ ਰੂਪ ਦਿੱਤਾ ਜਾਂਦਾ ਵੀ ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਮਤਲਬ ਕਿ ਇਹ ਜਿਹੜੀ ਮਿਹਨਤ ਕਰਕੇ ਵੀ ਜਿਹੜੇ ਆਰਡਰ ਆਉਂਦੇ ਆ, ਜਿਹੜਾ ਸ਼ੌਂਕ ਹੁੰਦਾ ਵੀ ਉਹ ਜਿਹੜਾ ਵੀ ਇੱਥੇ ਜਿਹੜਾ ਪੂਰਾ ਕਰਦੇ ਦਿਖਾਉਂਦੇ ਆ। ਕਿਉਂਕਿ ਇੱਥੋਂ ਦੀ ਜਿਹੜੀ ਪਤੰਗ ਆ ਵੀ ਉਹਦਾ ਕਹਿੰਦੇ ਆ ਵੀ ਕੋਈ ਮੁੱਲ ਨਹੀਂ ਹੁੰਦਾ। ਵੀ ਹੁਣ ਜਿਹੜੇ ਛੋਟੀ ਉਮਰ ਦੇ ਵਿੱਚ ਹੀ ਪਤੰਗ ਬਣਾਉਣ ਦਾ ਜਿਹੜਾ ਵੀ ਇਹ ਮੁੰਡੇ ਨੇ ਜਿਹੜਾ ਕੰਮ ਸ਼ੁਰੂ ਕੀਤਾ, ਇਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਕੰਮ ਹੈ, ਕਿਉਂਕਿ ਲੋਕਾਂ ਦੇ ਆਰਡਰ ਹੀ ਕਹਿੰਦਾ ਵੀ ਪੂਰੇ ਨਹੀਂ ਹੋ ਸਕਦੇ ਵੀ ਜਿਸ ਜਿਸ ਹਿਸਾਬ ਨਾਲ ਆਰਡਰ ਆਉਂਦੇ। ਇੰਨਾ ਸ਼ੌਂਕ ਹੈ ਫਿਰੋਜ਼ਪੁਰ ਵਿੱਚ ਪਤੰਗਬਾਜ਼ੀ ਦਾ। ਭਾਵੇਂ ਐਡਾ ਵੱਡਾ ਪਤੰਗ ਹੈ, ਉਹ ਨਾ ਉਹਨੂੰ ਕਿਸੇ ਕੋਲ ਉਡਾਇਆ ਜਾਵੇ, ਲੇਕਿਨ ਉਸ ਦੇ ਬਾਵਜੂਦ ਵੀ ਲੋਕ ਇਹ ਤਿਆਰ ਕਰਕੇ ਆਪਣੀ ਛੱਤਾਂ ਤੇ ਰੱਖਦੇ ਆ, ਇਹ ਰੀਲਾਂ ਬਣਾਉਂਦੇ ਆ ਤੇ ਉਹਦੇ ਨਾਲ ਜਿਹੜਾ ਆਪਣੀਆਂ ਖੁਸ਼ੀ ਜ਼ਾਹਿਰ ਕਰਦੇ ਆ, ਕਿਉਂਕਿ ਇਹੋ ਜਿਹੇ ਜਿਹੜੇ ਤਿਉਹਾਰ ਹੁੰਦੇ ਆ ਵੀ ਉਹ ਦੇਖਣ ਵਾਲਾ ਹੁੰਦਾ, ਕਿਉਂਕਿ ਫਿਰੋਜ਼ਪੁਰ ਦਾ ਜਿਹੜਾ ਤਿਉਹਾਰ ਬਸੰਤ ਪੰਚਮੀ ਦਾ, ਉਹ ਕਿਤੇ ਵੀ ਜਿਹੜਾ ਮਨਾਇਆ ਨਹੀਂ ਜਾਂਦਾ। ਕਾਫੀ ਵੱਡਾ ਸ਼ੌਂਕ ਜਿਹੜਾ ਹੁੰਦਾ, ਕਿਉਂਕਿ ਡੀਜੇ ਲਗਾ ਕੇ, ਲਾਈਟਾਂ ਚਲਾ ਕੇ, ਡਾਂਸ ਭੰਗੜੇ ਕਰਕੇ ਵੀ ਇੱਥੋਂ ਦੇ ਜਿਹੜਾ ਮਨੋਰੰਜਨ ਜਿਹੜਾ ਕੀਤਾ ਜਾਂਦਾ। ਤੁਹਾਨੂੰ ਅਸੀਂ ਤਸਵੀਰਾਂ ਪਹਿਲਾਂ ਦਿਖਾਉਂਦੇ ਹਾਂ ਨਾਲ ਨਾਲ ਵੀ ਵੇਖੋ ਕਿਸ ਤਰ੍ਹਾਂ ਵੀ ਇਹ ਜਿਹੜੀ ਪਤੰਗ ਹੈ, ਵੱਡਾ ਪਤੰਗ ਹੈ, ਉਹ ਤਿਆਰ ਕੀਤਾ ਜਾ ਰਿਹਾ। ਵੀ ਇੱਥੇ ਕਾਫੀ ਜਿਹੜੇ ਆਰਡਰ ਹੈ ਉਹ ਲੋ- ਇਹਨਾਂ ਕੋਲ ਜਿਹੜੇ ਕਹਿ ਰਹੇ ਆ ਵੀ ਜਿਹੜੇ ਆਰਡਰ ਹੁੰਦੇ ਆ, ਉਹ ਵੀ ਜਿਹੜੇ ਪੂਰੇ ਸਾਡੇ ਕੋਲ ਨਹੀਂ ਹੁੰਦੇ। ਤੇ ਪਤੰਗ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਪਤੰਗ ਨੂੰ ਜਿਹੜਾ ਉਹ ਤਿਆਰ ਕੀਤਾ ਜਾਂਦਾ। ਵੱਡਾ ਗੁੱਡਾ ਜਿਹੜਾ ਵੱਡੀ ਪਤੰਗ ਹੈਗੀ ਆ, ਉਹ ਇੱਥੇ ਤਿਆਰ ਕੀਤੀ ਜਾਂਦੀ ਆ, ਕਿਉਂਕਿ ਜਿਹੜਾ ਸ਼ੌਂਕ ਹੈ ਵੀ ਲੋਕਾਂ ਦਾ, ਭਾਵੇਂ ਉਹ ਪਤੰਗ ਉੱਡੇ ਨਾ ਉੱਡੇ, ਲੇਕਿਨ ਉਹ ਤਿਆਰ ਕਰਾ ਕੇ ਇੱਕ ਦੂਸਰੇ ਨੂੰ ਛੱਤਾਂ ਦੇ ਉੱਤੇ ਵੀ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਜਿਹੜੀ ਪਤੰਗ ਹੈ, ਤੁਹਾਡੀ ਪਤੰਗ ਨਾਲੋਂ ਸਾਡੀ ਪਤੰਗ ਜਿਹੜੀ ਆ ਉਹ ਵੱਡੀ ਆ, ਭਾਵੇਂ ਜਿਸ ਤਰ੍ਹਾਂ ਮਰਜ਼ੀ ਹੈ। ਇਹ ਜਿਹੜਾ ਸ਼ੌਂਕ ਹੈਗਾ, ਇਹ ਆਪਣੇ ਆਪ ਦੇ ਵਿੱਚ ਵੀ ਇੱਕ ਵੇਖਣ ਲਾਇਕ ਹੈਗਾ, ਕਿਉਂਕਿ ਬ- ਲੰਬੇ ਅਹ, ਸਮੇਂ ਤੋਂ ਜਿਹੜੀ ਪਤੰਗਬਾਜ਼ੀ ਕੀਤੀ ਜਾਂਦੀ ਹੈ, ਕਿਉਂਕਿ ਫਿਰੋਜ਼ਪੁਰ ਦੇ ਨਾਲ ਬਾਰਡਰ ਲੱਗਦਾ ਤੇ ਬਾਰਡਰ ਦੇ ਦੂਜੇ ਪਾਸੇ ਲਾਹੌਰ ਲੱਗਦਾ, ਪਾਕਿਸਤਾਨ ਦਾ ਲਾਹੌਰ ਹੈ, ਜਿੱਥੇ ਬਸੰਤ ਦਾ ਜਿਹੜਾ ਤਿਉਹਾਰ ਹੈ ਸੁਣਿਆ ਮਨਾਇਆ ਜਾਂਦਾ। ਉੱਥੋਂ ਦੀ ਪਤੰਗ ਵੀ ਜਿਹੜੀਆਂ ਉੱਡ ਕੇ ਜਿਹੜੀਆਂ ਅਹ, ਜਦੋਂ ਕੱਟ ਕੱਟ ਜਾਂਦੀਆਂ ਨੇ ਤੇ ਉਹ ਭਾਰਤ ਦੇ ਜਿਹੜੇ ਆ ਇਲਾਕੇ ਦੇ ਵਿੱਚ ਵੀ, ਜਿਹੜੀ ਫਿਰੋਜ਼ਪੁਰ ਵਿੱਚ ਵੀ ਕਹਿ ਸਕਦੇ ਆ ਵੀ ਉਹ ਆ ਪਹੁੰਚ ਜਾਂਦੀ ਹੈ ਤੇ ਲੋਕੀ ਉਹਨੂੰ ਫੜਦੇ ਆ ਤੇ ਆਪਣਾ ਜਿਹੜਾ ਵੱਖਰਾ ਹੀ ਅੰਦਾਜ਼ ਦੇ ਵਿੱਚ ਉਹ ਜਿਹੜੀ ਖੁਸ਼ੀ ਆ ਉਹ ਪ੍ਰਗਟ ਕਰਦੇ ਆ, ਕਿਉਂਕਿ ਇਹੋ ਜਿਹੇ ਜਿਹੜੇ ਤਿਉਹਾਰ ਹੁੰਦੇ ਨੇ ਵੀ ਉਹ ਆਪਣੇ ਆਪ ਦੇ ਵਿੱਚ ਵੀ ਦੇਖਣ ਲਾਇਕ ਹੁੰਦੇ ਨੇ, ਚਾਹੇ ਦੀਵਾਲੀ ਦਾ ਤਿਉਹਾਰ ਹੋਵੇ ਤੇ ਜਾਂ ਬਸੰਤ ਦਾ। ਖਾਸ ਤੌਰ ਤੇ ਬਸੰਤ ਜਿਹੜੀ ਆ ਫਿਰੋਜ਼ਪੁਰ ਮਨਾਈ ਜਾਂਦੀ ਆ। ਵੀ ਤੁਸੀਂ ਦੇਖ ਸਕਦੇ ਹੋ ਵੀ ਇੱਕ ਵਾਰ ਤਸਵੀਰਾਂ ਅਸੀਂ ਫਿਰ ਤੁਹਾਨੂੰ ਦਿਖਾਉਂਦੇ ਆ, ਵੱਡੀਆਂ ਪਤੰਗਾਂ ਜਿੱਥੇ ਤਿਆਰ ਕੀਤੀਆਂ ਜਾਂਦੀਆਂ, ਜੋ ਦਰਸਾਉਂਦੀਆਂ ਵੀ ਕਾਫੀ ਨੇ ਵੀ ਕਹਿ ਸਕਦੇ ਆ ਵੀ ਲੋਕਾਂ ਨੂੰ ਸ਼ੌਂਕ ਹੈ ਬਸੰਤ ਦਾ, ਵੀ ਕਾਫੀ ਦਿਨਾਂ ਤੋਂ ਪਹਿਲਾਂ ਹੀ ਜਿਹੜੀਆਂ ਦੀਆਂ ਤਿਆਰੀਆਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਂਦੀਆਂ। ਭਾਵੇਂ ਜਿਹੜੇ ਵੱਡੀਆਂ ਪਤੰਗਾਂ ਤਿਆਰ ਕਰਨ ਵਾਲੇ ਜਿਹੜੇ ਕਾਰੀਗਰ ਹੁੰਦੇ ਆ, ਉਹਨਾਂ ਨੂੰ ਮਿਹਨਤ ਮੁਸ਼ੱਕਤ ਕਾਫੀ ਕਰਨੀ ਪੈਂਦੀ ਆ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਇਹਨੂੰ ਜਿਹੜਾ ਵੀ ਕਹਿ ਸਕਦੇ ਖੁਸ਼ੀਆਂ ਭਰਿਆ ਰੰਗ ਜਿਹੜਾ ਦੇਣ ਵਾਸਤੇ ਪਤੰਗਾਂ ਦੇ ਵਿੱਚ ਵੀ ਉਹ ਰੰਗ ਜਿਹੜੇ ਉਹ ਭਰੇ ਜਾਂਦੇ ਨੇ ਤੇ ਲੋਕਾਂ ਨੂੰ ਖੁਸ਼ ਕੀਤਾ ਜਾਂਦਾ ਤੇ ਉਹਨਾਂ ਦੀ ਜਿਹੜਾ ਵੀ ਕਹਿ ਸਕਦੇ ਆ ਵੀ ਜੋ ਮੰਗ ਹੁੰਦੀ ਆ, ਉਸ ਤਰ੍ਹਾਂ ਦਾ ਹੀ ਪਤੰਗ ਜਿਹੜਾ ਉਹ ਤਿਆਰ ਕੀਤਾ ਜਾਂਦਾ। ਕਈ ਰੰਗਾਂ ਦੇ ਰੂਪ ਦੇ ਵਿੱਚ ਇਹ ਜਿਹੜੇ ਪਤੰਗ ਆ ਤਿਆਰ ਕੀਤੇ ਜਾ ਰਹੇ ਨੇ। ਤੁਸੀਂ ਤਸਵੀਰਾਂ 'ਚ ਵੀ ਦੇਖਿਆ ਵੀ ਕਿਸ ਤਰ੍ਹਾਂ ਦੀ ਪਤੰਗ ਨੂੰ ਜਿਹੜਾ ਅਮਲੀ ਰੂਪ ਦਿੱਤਾ ਜਾ ਰਿਹਾ, ਤਿਆਰ ਕੀਤਾ ਜਾ ਰਿਹਾ, ਤਾਂ ਜੋ ਅਸਮਾਨ ਤੇ ਉੱਡ ਕੇ ਵੀ ਆਪਣੀ ਜਿਹੜੀ ਆ ਰੰਗਤ ਵੀ ਜਿਹੜੀ ਆ ਉਹ ਦਿਖਾਵੇ ਤੇ ਜਿਹੜੇ ਬੱਚੇ ਆ ਇਹਨੂੰ ਜਿਹੜੇ ਉਡਾਉਂਦੇ ਆ, ਉਹਨਾਂ ਦੇ ਵਿੱਚ ਵੀ ਜਿਹੜੀ ਆ ਖੁਸ਼ੀ ਤੇ ਉਹ ਸਾਰੀ ਇਹ ਜਿਹੜੀ ਆ ਉਹ ਸਾਹਮਣੇ ਆਵੇ। ਵੀ ਇਹੋ ਜਿਹੀ ਜਿਹੜੀਆਂ ਤਿਆਰੀਆਂ ਤੁਹਾਨੂੰ ਜਿਹੜੀਆਂ ਬਸੰਤ ਦੀਆਂ ਵੇਖਣ ਨੂੰ ਮਿਲਦੀਆਂ ਪਈਆਂ ਤੇ ਜਦੋਂ ਬਸੰਤ ਦਾ ਤਿਉਹਾਰ ਆਏਗਾ ਤੇ ਅਸਮਾਨ ਦੇ ਰੂ- ਦੇ ਵਿੱਚ ਵੀ ਉੱਡਦੀਆਂ ਪਤੰਗਾਂ ਵੀ ਤੁਹਾਨੂੰ ਅਸੀਂ ਅਮ, ਦਿਖਾਵਾਂਗੇ ਵੀ ਕਿਸ ਤਰ੍ਹਾਂ ਲੋਕ ਜਿਹੜੇ ਆਪਣੇ ਸ਼ੌਕ ਨੂੰ ਉਹ ਪੂਰਾ ਕਰਦੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।